ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਖੂਹ ਤੇ। ਸਾਡੇ ਮਰ ਗਏ ਚਲੇ ਦੇ ਵਿੱਚ ਕਤੂਰੇ ਦੋ। ਦੋ ਕਤੂਰੇ ਇਹਦੇ ਚ ਮਰ ਗਏ। ਚਲਾ ਹੁਣ ਸਾਫ਼, ਪਾਣੀ ਕੱਢ ਦਿੱਤਾ ਏ ਹੁਣ ਕਿ ਚਲਾ ਸਾਫ਼ ਕਰ ਦਈਏ। ਕਤੂਰੇ ਉਹ ਉੱਥੇ ਦੱਬ ਦਿੱਤੇ। ਪਤਾ ਨਹੀਂ ਕਿੱਦਾਂ ਵਿਚਾਰੇ ਮਰ ਗਏ। ਮੱਛਰ ਕਿੰਨਾ ਵਿੱਚ। ਲਓ ਜੀ, ਚਲਾ ਹੋ ਗਿਆ ਸਾਫ਼ ਐਨ ਵਧੀਆ। ਰੇਤਾ ਨਿਕਲਿਆ ਵਿੱਚ ਦੋ ਟੋਕਰੇ।
ਸਾਰੀਆਂ ਸਬਜ਼ੀਆਂ ਭਰਤੀਆਂ, ਬਤਾਊਂ ਵੀ ਭਰਤੇ, ਇਹ ਵੀ ਸੁੱਕੇ ਪਏ ਪਾਣੀ ਤੋਂ। ਇੱਕ ਉੱਦਾਂ ਕੀੜੀ ਸੁੰਡੀ ਲੱਗ ਗਈ ਇਹਨੂੰ ਬਤਾਊਆਂ ਨੂੰ। ਕੱਲ੍ਹ ਦਵਾ ਪਾਵਾਂਗੇ ਇਹਨਾਂ ਨੂੰ। ਇਹਦੇ 'ਚ ਬੇਲਾਂ ਸੀਗੀਆਂ ਧਨੀਏ 'ਚ, ਵੀ ਹੋਰ ਤਰ੍ਹਾਂ ਹੋ ਗਈ, ਉਹ ਸੁੱਕ ਗਈ। ਇਹਦੇ ਵਿੱਚ ਬੇਲਾਂ ਆ। ਭਿੰਡੀ, ਤੋਰੀਆਂ, ਕਰੇਲੇ, ਉੱਧਰ ਕਾਲੇ ਬਤਾਊਂ ਆ। ਚਲੇ ਦਾ ਪਾਣੀ ਫੇਰ ਕੱਢ ਦੇਣਾ। ਨਿਕਲ ਹੀ ਜਾਂਦਾ। ਅੱਜ ਦੀ ਦਿਹਾੜੀ ਸੁਕਾਉਣਾ ਫੇਰ ਇਹ। ਕੱਲ੍ਹ ਨੂੰ ਭਰਾਂਗੇ ਇਹਨੂੰ ਚੱਜ ਧੋ ਸਵਾਰ ਕੇ। ਆਹ ਬੂਟਿਆਂ ਨੂੰ ਲੱਗ ਗਈ, ਸੁੱਕਦੇ ਜਾਂਦੇ ਆ ਕਰੇਲਿਆਂ ਵਾਲੇ। ਕਾਲੇ ਬਤਾਊਂ ਲੱਗੇ ਆ ਛੋਟੇ ਛੋਟੇ। ਕਣਕ ਤਾਂ ਅਜੇ ਨਰਮ ਆ, ਅਜੇ ਹੋਊਗੀ ਇਹ ਹਫ਼ਤੇ ਕੁ ਦੀ।